ਹੈ, ਦਰਸ਼ਨਾਂ ਦੀ ਲੋੜ ਹੈ, ਦਰਸ਼ਨਾਂ ਦੀ ਲੋੜ ਹੈ, ਦਰਸ਼ਨਾਂ ਦੀ ਲੋੜ ਹੈ,
ਦਰਸ਼ਨਾਂ ਦੀ ਲੋੜ ਹੈ, ਦਰਸ਼ਨਾਂ ਦੀ ਲੋੜ ਹੈ,
ਦਰਸ਼ਨਾਂ ਦੀ ਲੋੜ ਹੈ, ਦਰਸ਼ਨਾਂ ਦੀ ਲੋੜ ਹੈ, ਦਰਸ਼ਨਾਂ ਦੀ ਲੋੜ ਹੈ, ਦਰਸ਼ਨਾਂ ਦੀ ਲੋੜ ਹੈ, ਦਰਸ਼ਨਾਂ ਦੀ ਲੋੜ ਹੈ, ਦਰਸ਼ਨਾਂ ਦੀ ਲੋੜ ਹੈ, ਦਰਸ਼ਨਾਂ ਦੀ ਲੋੜ ਹੈ, ਦਰਸ਼ਨਾਂ ਦੀ ਲੋੜ ਹੈ।
ਆ ਜਾ ਪਿਆਰਿਆ, ਤੇਰੇ ਦਰਸ਼ਨਾਂ ਦੀ ਲੋੜ ਹੈ। ਆ ਜਾ ਪਿਆਰਿਆ, ਤੇਰੇ ਦਰਸ਼ਨਾਂ ਦੀ ਲੋੜ ਹੈ।
ਆ ਜਾ ਪਿਆਰਿਆ, ਤੇਰੇ ਦਰਸ਼ਨਾਂ ਦੀ ਲੋੜ ਹੈ। ਆ ਜਾ ਪਿਆਰਿਆ, ਤੇਰੇ ਦਰਸ਼ਨਾਂ ਦੀ ਲੋੜ ਹੈ। ਆ ਜਾ ਪਿਆਰਿਆ, ਤੇਰੇ ਦਰਸ਼ਨਾਂ ਦੀ ਲੋੜ ਹੈ। ਪਿਆਰਿਆ, ਤੇਰੇ ਦਰਸ਼ਨਾਂ ਦੀ ਲੋੜ ਹੈ।
ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਇਦਾਂ ਪੁਕਾਰ ਰਹੀ ਹੈ ਰੂਹ, ਉਹਦੀ ਆਤਮਾ, ਜਿੰਦ ਤੜਫ ਰਹੀ ਹੈ ਦਰਸ਼ਨਾਂ ਬਿਨਾਂ। ਸਿੰਘੋ, ਅਸੀਂ ਸੱਦਦੇ ਹਾਂ, ਆਵਾਜ਼ ਮਾਰਦੇ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਵਾਜ਼ ਮਾਰੀ, ਵੈਦ ਜੀ ਆ ਗਏ ਆ ਭਾਈ ਅਸੀਂ। ਕਿੰਨੇ ਪਿਆਰ ਨਾਲ ਆਵਾਜ਼ ਮਾਰੀ ਹੋਣੀ, ਕਿੰਨੀ ਖਿੱਚ ਪਈ ਹੈ ਸੁਜਾਨ ਚੰਦ ਵੈਦ ਦੇ ਅੰਦਰ। ਚਰਨਾਂ ਦੇ ਵਿੱਚ ਆ ਕੇ ਐਦਾਂ ਲੰਮਾ ਪੈ ਗਿਆ, ਡੰਡੌਤ ਕੀਤੀ, ਡੰਡੌਤ ਡੰਡੌਤ ਬੰਦਨ ਅਨਕ ਵਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਇੱਕ ਨਮਸਕਾਰ ਹੁੰਦੀ ਹੈ, ਇੱਕ ਬੰਦਨਾ ਹੁੰਦੀ ਹੈ, ਇੱਕ ਡੰਡੌਤ ਹੁੰਦੀ ਹੈ। ਐ ਡੰਡੇ ਵਾਂਗੂ ਸਿੱਧਾ ਪੈ ਹੋ ਜਾਣਾ, ਬਲ ਛਲ ਨਹੀਂ ਰਹਿੰਦਾ ਜੀ ਉੱਥੇ। ਇਦਾਂ ਕਵਾਂ ਵੀ ਤਨ ਮਨ ਡੰਡੌਤ ਦੇ ਵਿੱਚ ਜਾ ਕੇ, ਮੈਂ ਵਿਸ਼ਾ ਖੋਲਾਂ ਏ ਪਰ ਸਮਾਂ ਨਹੀਂ। ਜਿਹੜੀ ਡੰਡੌਤ ਹੈ ਨਾ, ਡੰਡੌਤ ਕਰ ਡੰਡੌਤ ਪੁੰਨ ਵੱਡਾ ਹੈ। ਡੰਡੌਤ ਦੇ ਵਿੱਚ ਬਲ ਛਲ ਨਹੀਂ ਰਹਿੰਦਾ। ਇੱਥੇ ਜਾ ਕੇ ਡੰਡੌਤ ਹੁੰਦੀ ਹੈ, ਤਨ ਮਨ ਧਨ ਸਭ ਸੌਂਪ ਗੁਰ ਕੋ। ਜਦੋਂ ਸਿੱਖ ਦਾ ਸਭ ਕੁਝ ਗੁਰੂ ਦੇ ਹਵਾਲੇ ਹੋ ਜਾਂਦਾ ਨਾ, ਉਦੋਂ ਬਾਅਦ ਫਿਰ ਸਭ ਕੁਝ ਹੀ ਸੌਂਪ ਕੇ ਡੰਡੇ ਵਾਂਗੂ ਸਿੱਧਾ ਪੈ ਜਾਂਦਾ ਹੈ। ਮਹਾਰਾਜ, ਜਿਵੇਂ ਤੁਸੀਂ ਤੋਰੋਗੇ ਉਵੇਂ ਚੱਲਣਾ ਹੈ, ਮੇਰਾ ਕੋਈ ਬਲ ਨਹੀਂ ਹੈ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਨਾ ਮੇਰੇ ਕੋਲ ਗਿਆਨ ਆ ਨਾ ਧਿਆਨ ਹੈ, ਕਿਉਂਕਿ ਉਹ ਤਾਂ ਸਭ ਕੁਝ ਹੀ ਗੁਰੂ ਨੂੰ ਸੌਂਪ ਦਿੱਤਾ ਨਾ। ਤਨ ਮਨ ਧਨ ਸਭ ਸੌਂਪ।
ਗੁਰੂ ਤੁਸੀਂ ਕਹਿੰਦੇ ਉਵੇਂ ਬਸ ਚੰਗਾ ਲੱਗਦਾ। ਤੇਰਾ ਕੀਆ ਮੀਠਾ ਲੱਗਦਾ, ਸਾਨੂੰ ਮਿੱਠਾ ਨਹੀਂ ਲੱਗਦਾ। ਅਸੀਂ ਗਿਲੇ ਸ਼ਿਕਵੇ ਦੇ ਵਿੱਚ ਵੀ ਹੋ ਜਾਂਦੇ ਕਈ ਵਾਰ ਕਿ ਮਾਲਕ ਜੀ ਐਦਾਂ ਕਿਉਂ ਕਰਿਆ ਮੇਰੇ ਨਾਲ, ਐਦਾਂ ਕਿਉਂ ਹੋਇਆ। ਪਰ ਗੁਰਮੁਖ ਇਹ ਦੋਸ਼ ਨਹੀਂ ਦਿੰਦੇ, ਉਹ ਆਪਣੇ ਕਰਮ ਨੂੰ ਦੋਸ਼ ਦਿੰਦੇ ਨੇ। ਦੱਦਾ ਦੋਸ਼ ਨਾ ਦੇਉ ਕਿਸੇ, ਦੋਸ਼ ਕਰਮ ਆਪਣੇ, ਆਪਣੇ ਕਰਮ ਨੂੰ ਦੋਸ਼ ਦਿੰਦੇ ਨੇ। ਉਹ ਗਿਲਾ ਸ਼ਿਕਵਾ ਨਹੀਂ, ਜਿਵੇਂ ਮਾਂ ਜਿੱਥੇ ਤੁਸੀਂ ਰੱਖਦੇ ਹੋ ਰਜਾ ਦੋ ਤੇਰੀ ਰਜ਼ਾ, ਭੁੱਖਾ ਰੱਖੋਗੇ ਇਹ ਵੀ ਤੇਰੀ ਰਜ਼ਾ। ਕੇਤਿਆਂ ਦੂਖ ਭੂਖ ਸਦ ਮਾਰ, ਇਹ ਬੇਦਾਤ ਤੇਰੀ ਦਾਤਾਰ। ਇਹ ਤਾਂ ਤੇਰੀਆਂ ਦਾਤਾਂ ਨੇ, ਭੁੱਖ ਦੁੱਖ, ਇਹ ਦੁੱਖ ਨੇ ਨਾ ਜਿਹੜੇ, ਜੇ ਦੁੱਖ ਨਾ ਹੁੰਦਾ ਸੁੱਖ ਨੂੰ ਪੁੱਛਣੇ ਨਹੀਂ ਸੀ ਕਿਸੇ ਨੇ। ਜੇ ਦੁੱਖ ਨੇ ਤਾਂ ਹੀ ਤਾਂ ਸੁੱਖ ਮੰਗਦੇ ਆ।